ਮਾਰਦੇ ਕੁੱਟਦੇ ਆ, ਮੇਰੇ ਕੋਲ ਦਾਜ ਮੰਗਦੇ ਆ, ਮੋਟਰਸਾਈਕਲ ਮੰਗਦੇ, ਸਪਲੈਂਡਰ। ਮੈਨੂੰ ਕਹਿੰਦੇ ਆ ਬਈ ਲਿਆ, 10 ਸਾਲ ਹੋ ਗਏ ਮੇਰੇ ਵਿਆਹ ਨੂੰ।
ਇਹਦੇ ਜਿਹੜੇ ਸਹੁਰੇ ਪਰਿਵਾਰ ਆ, ਇਹਨੂੰ 10 ਸਾਲ ਤੋਂ ਬਹੁਤ ਹੀ ਜਿਹੜਾ ਪਰੇਸ਼ਾਨ ਕਰ ਰਹੇ ਨੇ।
ਮੇਰੇ ਗਲ 'ਚ ਚੁੰਨੀ ਪਾ ਕੇ ਤੇ ਮੈਨੂੰ ਇਹਨਾਂ ਨੇ ਲਟਾ ਲਿਆ ਥੱਲੇ ਤੇ ਮੈਂ ਮਸਾਂ ਉੱਠੀ ਤੇ ਇਹਨਾਂ ਨੇ ਮੇਰੇ ਚਪੇੜਾਂ ਵੀ ਮੁੰਡਿਆਂ ਨੇ ਮਾਰੀਆਂ, ਮੁੱਕੀਆਂ ਮਾਰੀਆਂ।
ਜਦੋਂ ਵਿਚਾਰੇ ਨੇ ਕੁੱਟਮਾਰ ਖਾ ਕੇ ਆ ਜਾਣਾ, ਅਸੀਂ ਆਖਣਾ ਚਲੋ ਕੋਈ ਨਹੀਂ, ਤੂੰ ਆਪਣੇ ਘਰ ਵਾਲੀ ਆ, ਘਰੇ ਹੀ ਜਾਣਾ। ਅਸੀਂ ਭੇਜਦੇ ਹੀ ਰਹੇ ਹਾਂ, ਹਰ ਦਮ ਇਹਨੂੰ ਫੈਸਲਾ ਕਰ ਕਰਕੇ ਭੇਜਦੇ ਰਹੇ ਹਾਂ, ਪਰ ਇਹ ਬੰਦੇ ਨਹੀਂ ਮੰਨਦੇ ਪਏ।
ਇਹਨੂੰ ਵਾਰ-ਵਾਰ ਪਰੇਸ਼ਾਨ ਕਰਕੇ ਇਹਨਾਂ ਦੇ ਪਰਿਵਾਰ ਨੂੰ, ਕੁੜੀ ਦੇ ਪਰਿਵਾਰ ਨੂੰ ਜਿਹੜਾ ਮੋਟਰਸਾਈਕਲ ਦੀ ਮੰਗ ਔਰ ਦਾਜ ਸਮਾਨ ਦੀ ਮੰਗ ਜਿਹੜੀ ਵਾਰ-ਵਾਰ ਕਰ ਰਹੇ ਨੇ। ਗਰੀਬ ਪਰਿਵਾਰ ਆ, ਕਿੱਥੋਂ ਜਿਹੜਾ ਕੋਈ ਦਾਜ ਤੇ ਨਹੀਂ ਦੇ ਸਕਦਾ।
ਕੀ ਨਾਮ ਜੀ?
ਸਰ ਰੂਪੀ, ਮੇਰਾ ਨਾਂ ਰੂਪੀ ਆ।
ਕਿੱਥੇ ਵਿਆਹੇ ਹੋ ਤੁਸੀਂ?
ਠੱਠੇ ਪਿੰਡ।
ਕੀ ਗੱਲਬਾਤ ਹੋਈ ਜੀ?
ਸਰ ਮੇਰੇ ਕੋਲ ਨਾ ਇਹ ਮਾਰਦੇ ਕੁੱਟਦੇ ਆ, ਮੇਰੇ ਕੋਲ ਦਾਜ ਮੰਗਦੇ ਆ, ਮੋਟਰਸਾਈਕਲ ਮੰਗਦੇ, ਸਪਲੈਂਡਰ। ਮੈਨੂੰ ਕਹਿੰਦੇ ਆ ਬਈ ਲਿਆ, 10 ਸਾਲ ਹੋ ਗਏ ਮੇਰੇ ਵਿਆਹ ਨੂੰ।
ਅੱਛਾ, ਕਿੰਨੇ ਬੱਚੇ ਤੁਹਾਡੇ?
ਹਾਂਜੀ, ਮੇਰੇ ਚਾਰ ਬੱਚੇ ਆ।
ਪਹਿਲਾਂ ਵੀ ਏਦਾਂ ਕੁੱਟਮਾਰ ਕੀਤੀ?
ਹਾਂਜੀ ਸਰ।
ਕਿੰਨੀ ਕੁ ਵਾਰੀ ਕੁੱਟਮਾਰ?
ਹਾਂਜੀ, ਵਾਹਵਾ ਵਾਰੀ।
ਅੱਛਾ, ਪਹਿਲਾਂ ਸਮਝਾ ਬੁਝਾ ਕੇ ਜਾਂਦੇ ਰਹੇ?
ਹਾਂਜੀ।
ਇਸ ਵਾਰ ਕੁਝ ਜ਼ਿਆਦਾ ਕੀਤੀ ਉਹਨਾਂ ਨੇ ਕੁੱਟਮਾਰ?
ਹਾਂਜੀ, ਇਸ ਵਾਰ ਜ਼ਿਆਦਾ ਹੀ ਕੀਤੀ।
ਕੀ ਮੰਗ ਕੀ ਕਰਦੇ ਤੁਹਾਡੇ ਕੋਲ?
ਹਾਂਜੀ, ਦਾਜ ਮੰਗਦੇ ਆ ਮੇਰੇ ਪਾਪਾ ਕੋ ਤੇ ਮੋਟਰਸਾਈਕਲ ਮੰਗਦੇ ਆ ਤੇ ਮੇਰੇ ਪਾਪਾ ਗਰੀਬ ਬੜੇ ਆ।
ਇਹ ਸੱਟ ਕਿੱਦਾਂ ਲੱਗੀ ਤੁਹਾਡੇ?
ਹਾਂਜੀ, ਇਹਨਾਂ ਨੇ ਮਾਰਿਆ ਸੀ, ਮੇਰੇ ਗਲ 'ਚ ਚੁੰਨੀ ਪਾ ਕੇ ਤੇ ਮੈਨੂੰ ਇਹਨਾਂ ਨੇ ਲਟਾ ਲਿਆ ਥੱਲੇ ਤੇ ਮੈਂ ਮਸਾਂ ਉੱਠੀ ਤੇ ਇਹਨਾਂ ਨੇ ਮੇਰੇ ਚਪੇੜਾਂ ਵੀ ਮੁੰਡਿਆਂ ਨੇ ਮਾਰੀਆਂ, ਮੁੱਕੀਆਂ ਮਾਰੀਆਂ। ਮੇਰਾ ਘਰ ਵਾਲਾ ਮੇਰਾ ਗਲਾ ਘੁੱਟਣ ਪਿਆ ਸੀ ਜੋ। ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਹਾਂਜੀ, ਦਾਜ ਦੀ ਮੰਗ ਕਰਦੇ।
ਨਹੀਂ ਨਹੀਂ, police ਪ੍ਰਸ਼ਾਸਨ ਜੀ ਨਾ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਅੱਜ ਜੋ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਆ, ਜੋ ਸਾਡੇ ਕੋਲ ਸਾਡੀ ਭੈਣ ਜਿਹੜੀ ਪਿੰਡ ਠੱਠੇ ਵਿੱਚ ਲੋਪੋਕੀ ਚਗਾਵੇਂ ਏਰੀਏ ਦੇ ਵਿੱਚ ਜਿਹੜੀ ਵਿਆਹੀ ਹੋਈ ਆ ਤੇ ਇਹਦੇ ਜਿਹੜੇ ਸਹੁਰੇ ਪਰਿਵਾਰ ਆ, ਇਹਨੂੰ 10 ਸਾਲ ਤੋਂ ਬਹੁਤ ਹੀ ਜਿਹੜਾ ਪਰੇਸ਼ਾਨ ਕਰ ਰਹੇ ਨੇ। 10 ਸਾਲ ਕਰੀਬ ਇਹਦੀ ਸ਼ਾਦੀ ਨੂੰ ਜਿਹੜੇ ਹੋ ਚੁੱਕੇ ਨੇ ਤੇ ਚਾਰ ਇਹਦੇ ਬੱਚੇ ਵੀ ਨੇ, ਜੋ ਇਹਨੂੰ ਵਾਰ-ਵਾਰ ਪਰੇਸ਼ਾਨ ਕਰਕੇ ਇਹਨਾਂ ਦੇ ਪਰਿਵਾਰ ਨੂੰ, ਕੁੜੀ ਦੇ ਪਰਿਵਾਰ ਨੂੰ ਜਿਹੜਾ ਮੋਟਰਸਾਈਕਲ ਦੀ ਮੰਗ ਔਰ ਦਾਜ ਸਮਾਨ ਦੀ ਮੰਗ ਜਿਹੜੀ ਵਾਰ-ਵਾਰ ਕਰ ਰਹੇ ਨੇ। ਗਰੀਬ ਪਰਿਵਾਰ ਆ, ਕਿੱਥੋਂ ਜਿਹੜਾ ਕੋਈ ਦਾਜ ਤੇ ਨਹੀਂ ਦੇ ਸਕਦਾ। ਤੁਹਾਨੂੰ ਪਤਾ ਹੈ, ਜਦੋਂ ਧੀਆਂ ਦੀ ਆਪਾਂ ਸ਼ਾਦੀ ਕਰਦੇ ਆ ਜਾਂ ਭੈਣਾਂ ਦੀ ਸ਼ਾਦੀ ਕਰਦੇ ਹਾਂ, ਤੁਹਾਨੂੰ ਪਤਾ ਹੈ ਕਿ ਪਿਓ ਦਾ ਸਿਰ ਤੇ ਪਹਿਲਾਂ ਹੀ ਕਰਜ਼ੇ ਵਿੱਚ ਨੱਪਿਆ ਹੁੰਦਾ ਹੈ ਤੇ ਹੁਣ ਜਿਹੜਾ ਉਹ 10 ਸਾਲ ਤੋਂ ਬਾਅਦ ਜਿਹੜਾ ਇਹਨਾਂ ਨੂੰ ਵਾਰ-ਵਾਰ ਜਿਹੜੀ ਮੋਟਰਸਾਈਕਲ ਦੀ ਮੰਗ ਕਰ ਰਿਹਾ। ਤੇ ਕੁੜੀ ਦੇ ਮੂੰਹ ਦੇ ਵਿੱਚ ਵੇਖੋ ਸੱਟ ਲੱਗੀ ਹੋਈ ਆ। ਕੁੜੀ ਦੇ ਮੂੰਹ ਵਿੱਚ ਕੋਈ ਤਿੱਖੀ ਚੀਜ਼ ਮਾਰ ਕੇ ਜਿਹੜਾ ਇਹਦੇ ਮਤਲਬ ਵੀ ਜ਼ਖਮ ਕੀਤਾ, ਜਿਹੜਾ ਗੰਭੀਰ ਜ਼ਖਮ ਹੋਇਆ ਹੈ।
ਨਾ ਜੀ, ਅੱਗੇ ਵੀ ਕਹਿੰਦੇ ਵੀ ਸਮਝਾ ਬੁਝਾ ਕੇ ਭੇਜਦੇ ਰਹੇ ਆ, ਇਸ ਵਾਰ ਕੁਝ ਜ਼ਿਆਦਾ ਕੁੱਟਮਾਰ ਕੀਤੀ।
ਹਾਂ, ਦੱਸਣ ਡਿਆ ਜੀ, ਕਾਫੀ ਵਾਰੀ ਕਹਿੰਦੇ ਵੀ ਪੰਚਾਇਤ ਦੇ ਵਿੱਚ ਵੀ ਜਿਹੜੇ ਕਾਫੀ ਵਾਰੀ ਲੰਮੇ ਸਮੇਂ ਤੋਂ ਜਿਹੜੇ ਫੈਸਲੇ ਇਹਨਾਂ ਦੇ ਹੁੰਦੇ ਰਹੇ ਨੇ, ਤੇ ਪਰ ਹੁਣ ਜਦੋਂ ਇਹਨਾਂ ਦਾ ਸਿਰ ਤੋਂ ਪਾਣੀ ਲੰਘਿਆ ਏ ਤੇ ਇਹ ਹਾਰ ਕੇ ਫਿਰ ਜਿਹੜੀ ਸਾਡੀ ਜਥੇਬੰਦੀ ਨੂੰ ਆ ਕੇ ਮਿਲੇ ਨੇ ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਸਾਡੀ ਜਥੇਬੰਦੀ ਹੈ ਹਰ ਇੱਕ ਨੂੰ ਧੀਆਂ ਔਰ ਭੈਣਾਂ ਨੂੰ ਇਨਸਾਫ ਦਿਵਾਉਂਦੀਆਂ। ਇਸ ਕਰਕੇ ਇਹ ਵੀ ਸਾਡੇ ਕੋਲ ਆਏ ਨੇ, ਸਾਡਾ ਪਰਿਵਾਰ ਆ, ਤੇ
ਨਾ ਜੀ, ਪ੍ਰਸ਼ਾਸਨ ਨੂੰ ਮੰਗ ਕੀ ਹੈ?
ਅਸੀਂ ਵੇਖੋ ਜੀ ਇਹਨਾਂ ਦੀ ਜਿਹੜੀ ਤਨੋਂ ਔਰ ਦਿਲੋਂ ਮਨੋਂ ਜਿਹੜੀ ਹੈਲਪ ਕਰਾਂਗੇ, ਤੇ ਪ੍ਰਸ਼ਾਸਨ ਕੋਲੋਂ ਅੱਜ ਜਿਹੜਾ ਐਸਐਸਪੀ ਦਿਹਾਤੀ ਸਾਹਿਬ ਨੂੰ ਮਿਲੇ ਆ, ਤੇ ਜਿਹੜੀ ਪ੍ਰਸ਼ਾਸਨ ਦੇ ਕੋਲੋਂ ਉਹਨਾਂ ਤੇ ਕਾਰਵਾਈ ਕਰਨ ਦੀ ਅਸੀਂ ਮੰਗ ਕੀਤੀ ਆ।
ਮਹਾਰਾਜ, ਹਮੇਸ਼ਾ ਹੀ ਗਰੀਬ ਲੜਕੀਆਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ?
ਤੁਹਾਨੂੰ ਪਤਾ ਹੀ ਹੈ ਵੀ ਗਰੀਬ ਲੜਕੀਆਂ ਪਰਿਵਾਰਾਂ ਨੂੰ ਇਸ ਕਰਕੇ ਪਰੇਸ਼ਾਨ ਕਰਦੇ ਨੇ ਵੀ ਜਦੋਂ ਵਾਰ-ਵਾਰ ਦਾਜ ਦੀ ਮੰਗ ਕਰਨੀ, ਮੈਨੂੰ ਮੋਟਰਸਾਈਕਲ ਲੈ ਦਿਓ, ਮੈਨੂੰ ਉਹ ਲੈ ਦਿਓ, ਮੈਨੂੰ ਆਹ ਲੈ ਦਿਓ, ਤੇ ਗਰੀਬ ਤੁਹਾਨੂੰ ਪਤਾ ਪ੍ਰਸ਼ਾਦਾ ਪਾਣੀ ਮਸਾਂ ਪੂਰਾ ਹੁੰਦਾ, ਤੇ ਗਰੀਬ ਪਰਿਵਾਰ ਤੇ ਜਿਹੜਾ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨਹੀਂ ਦੇ ਸਕਦਾ।
ਆਪਣਾ ਮੇਰਾ ਨਾਮ ਸਰਬਜੀਤ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਕਮਸਾਬਾਦ ਦੇ।
ਕੀ ਗੱਲਬਾਤ ਹੋਈ ਜਿਹੜਾ ਐਸਐਸਪੀ ਦਫ਼ਤਰ ਪੁੱਜੇ?
ਵੇਖੋ ਜੀ, ਸਾਡੀ ਬੇਟੀ ਨੂੰ ਕੁੱਟਮਾਰ ਬੜੀ ਕਰਦੇ ਆ, ਸਹੁਰੇ ਉਹਦੇ ਬਹੁਤ ਤੰਗ ਪਰੇਸ਼ਾਨ ਕਰਦੇ ਪਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੀ ਕੁੜੀ ਦੇ ਵਿਆਹ?
10 ਸਾਲ ਹੋ ਗਏ ਬੇਟੀ ਵਿਆਹੀ ਨੂੰ।
10 ਸਾਲ ਪਹਿਲੋਂ ਵੀ ਕਰਦੇ ਰਹੇ ਤਾਂ ਦਰਸ਼ਨ ਕਿ
ਹਾਂਜੀ, ਇਹਨਾਂ ਨੇ 10 ਸਾਲ ਤੋਂ ਪਹਿਲਾਂ ਸ਼ੁਰੂ ਤੋਂ ਹੀ ਕਰਦੇ ਪਏ ਨੇ।
ਕਿੰਨੇ ਬੱਚੇ ਨੇ ਉਹਦੇ?
ਚਾਰ ਬੱਚੇ ਜੀ, ਤਿੰਨ ਬੇਟੀਆਂ, ਇੱਕ ਬੇਟਾ।
ਕੀ ਤੰਗ ਪਰੇਸ਼ਾਨ ਕਾਹਦੀ ਗੱਲੋਂ ਕਰਦੇ ਨੇ?
ਕੁੜੀ ਨੂੰ ਕੁੱਟ ਮਾਰ ਇਹੀ ਕਰਦੇ, ਜਾਇਦਾਦ ਮੰਗਦੇ ਜੀ, ਤੇ ਅਸੀਂ ਮਾਤੜ ਬੰਦੇ, ਅਸੀਂ ਤੇ ਜਾਇਦਾਦ ਦੇ ਨਹੀਂ ਸਕਦੇ।
ਪਹਿਲਾਂ ਵੀ ਕਦੀ ਕੁੱਟਮਾਰ ਕੀਤੀ ਉਹਨਾਂ ਨੇ?
ਹਾਂਜੀ, ਸ਼ੁਰੂ ਤੋਂ ਹੀ ਕੁੱਟਦੇ ਰਹੇ ਨੇ।
ਹੁਣ ਮੰਗ ਕੀ ਕਰਦੇ, ਕੀ ਕਾਹਦੀ ਗੱਲੋਂ ਕੁੱਟਦੇ?
ਮੋਟਰਸਾਈਕਲ ਮੰਗਦਾ ਜੇ, ਸਪਲੈਂਡਰ, ਜਾਇਦਾਦ ਮੰਗਦਾ ਕੁੜੀ ਕੋ।
ਤੇ ਹੁਣ ਕੁੜੀ ਤੁਹਾਡੇ ਕੋਲ ਆਈ ਸੀ?
ਹਾਂਜੀ, ਕੁੜੀ ਨੂੰ ਅਸੀਂ ਭੇਜਦੇ ਰਹੇ ਜੇ, ਅੱਜ ਵੀ ਭੇਜ ਦੇਣਾ। ਜਦੋਂ ਵਿਚਾਰੇ ਨੇ ਕੁੱਟਮਾਰ ਖਾ ਕੇ ਆ ਜਾਣਾ, ਅਸੀਂ ਆਖਣਾ ਚਲੋ ਕੋਈ ਨਹੀਂ, ਤੂੰ ਆਪਣੇ ਘਰ ਵਾਲੀਆਂ ਘਰੇ ਹੀ ਜਾਣਾ। ਅਸੀਂ ਭੇਜਦੇ ਹੀ ਰਹੇ ਹਾਂ, ਹਰ ਦਮ ਇਹਨੂੰ ਫੈਸਲਾ ਕਰ ਕਰਕੇ ਭੇਜਦੇ ਰਹੇ ਹਾਂ, ਪਰ ਇਹ ਬੰਦੇ ਨਹੀਂ ਮੰਨਦੇ ਪਏ, ਸੁਧਰਦੇ ਨਹੀਂ ਪਏ।
ਮਜਬੂਰਨ ਪੁਲਿਸ ਦਾ ਸਹਾਰਾ ਲਿਆ ਰਹੇ।
ਹਾਂਜੀ।